ਬਹੁਤ ਨਾਮੀ ਸ਼ਖਸੀਅਤ ਪੰਜਾਬੀ ਗਾਇਕੀ ਦੇ ਖੇਤਰ ਦੀ kulwinder billa ਜੀ, ਜਿਨ੍ਹਾਂ ਨੂੰ ਤੁਸੀਂ ਟੈਲੀਵਿਜ਼ਨ, ਜਿਨ੍ਹਾਂ ਨੂੰ ਤੁਸੀਂ ਯੂਟਿਊਬ, ਹਰ ਸੋਸ਼ਲ ਮੀਡੀਆ, ਹਰ ਪਲੇਟਫਾਰਮ ਤੇ ਸੁਣਿਆ ਹੋਣਾ। ਬਹੁਤ ਬੁਲੰਦ ਆਵਾਜ਼ ਦੇ ਮਾਲਕ, ਇਸ ਯੂਨੀਵਰਸਿਟੀ ਦੇ ਬਹੁਤ ਹੋਣਹਾਰ ਵਿਦਿਆਰਥੀ ਔਰ ਜਿਨ੍ਹਾਂ ਨੇ ਇਸ ਮੰਚ ਨੂੰ ਬਹੁਤ ਹੰਢਾਇਆ। ਗੁਜ਼ਾਰਿਸ਼ ਹੈ ਕਿ ਉਹ ਵੀ ਇੱਕ ਗੀਤ ਸਾਡੇ ਸਾਰਿਆਂ ਨਾਲ ਸਾਂਝਾ ਕਰਨ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਵਾਗਤ kulwinder billa ਜੀ।
ਹੈਲੋ, ਸਭ ਤੋਂ ਪਹਿਲਾਂ ਮੇਰੇ ਤੋਂ ਵੱਡਿਆਂ ਨੂੰ, ਛੋਟਿਆਂ ਨੂੰ ਬਹੁਤ ਸਾਰਾ ਪਿਆਰ, ਮੁਹੱਬਤ, ਸਤਿ ਸ਼੍ਰੀ ਅਕਾਲ ਜੀ। ਜਦੋਂ ਯੂਨੀਵਰਸਿਟੀ ਪੜ੍ਹਦੇ ਸੀ ਦੋ ਹਜ਼ਾਰ ਪੰਜ ਦੇ ਵਿੱਚ, ਮੈਂ ਪੰਜ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਮੈਂ ਪੰਜਾਬੀ ਯੂਨੀਵਰਸਿਟੀ ਪੜ੍ਹਿਆ। ਮਿਊਜ਼ਿਕ ਡਿਪਾਰਟਮੈਂਟ ਦੇ ਵਿੱਚ ਮੈਂ ਦੋ ਹਜ਼ਾਰ ਪੰਜ ਦੇ ਵਿੱਚ ਐਮ ਏ ਮਿਊਜ਼ਿਕ ਕਰਨ ਆਇਆ ਸੀਗਾ। ਉਸ ਤੋਂ ਬਾਅਦ ਫਿਰ ਮੈਂ ਐਮਫਿਲ ਕੀਤੀ। ਐਮਫਿਲ ਤੋਂ ਬਾਅਦ ਮੈਂ ਪੀ ਐਚ ਡੀ ਸ਼ੁਰੂ ਕੀਤੀ, ਪਰ ਪੀ ਐਚ ਡੀ ਕਰਦੇ ਕਰਦੇ ਮੇਰੇ ਗਾਣੇ ਚੱਲ ਗਏ ਤੇ ਫਿਰ ਮੈਂ ਪੀ ਐਚ ਡੀ ਵਿੱਚ ਹੀ ਛੱਡ ਗਿਆ ਸੀਗਾ, ਪੂਰੀ ਨਹੀਂ ਹੋ ਪਾਈ। ਪਰ ਤੁਸੀਂ ਮੇਰੇ ਇਸ ਕੈਰੀਅਰ ਨੂੰ, ਮਿਊਜ਼ਿਕ ਕੈਰੀਅਰ ਨੂੰ, ਜੇ ਮੈਂ ਗੱਲ ਕਰਾਂ ਮੇਰੇ ਇਸ ਸਟੇਜ ਦਾ, ਪੰਜਾਬੀ ਯੂਨੀਵਰਸਿਟੀ ਦੀ ਸਟੇਜ ਦਾ, ਪੰਜਾਬੀ ਯੂਨੀਵਰਸਿਟੀ ਦੇ ਟੀਚਰਸ ਦਾ, ਪੂਰੇ ਉਸ ਟਾਈਮ ਦੇ ਮੇਰੇ ਬੈਚ ਦੇ ਦੋਸਤ ਮਿੱਤਰਾਂ ਦਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਐਪਰੀਸ਼ੀਏਟ ਕੀਤਾ ਸੀ ਤੂੰ ਕੁਛ ਕਰ ਸਕਦਾ। ਕਲਾਕਾਰ ਤਾਂ ਮੈਂ ਬਚਪਨ ਤੋਂ ਹੀ ਸੀਗਾ, ਪਰ ਇਸ ਯੂਨੀਵਰਸਿਟੀ ਨੇ ਮੈਨੂੰ ਤਰਾਸ਼ਿਆ। ਇਸ ਯੂਨੀਵਰਸਿਟੀ ਦੇ ਵਿੱਚ ਮੈਨੂੰ ਬਹੁਤ ਸਾਰੇ ਗੁਰੂ, ਮੇਰੇ ਦੋਸਤ ਮਿੱਤਰ, ਜਿਨ੍ਹਾਂ ਦੀ ਮੈਂ ਗੱਲ ਕਰਦਾ ਕਿ ਮੈਨੂੰ ਬਹੁਤ ਸਹਿਯੋਗ ਮਿਲਿਆ। ਇਸ ਸਟੇਜ ਦੇ ਉੱਤੇ ਜਦੋਂ ਗਾਉਣ ਵਾਸਤੇ ਚੜ੍ਹਦੇ ਸੀਗੇ, ਉਦੋਂ ਵੀ ਲੱਤਾਂ ਕੰਬਦੀਆਂ ਸੀ, ਅੱਜ ਵੀ ਕੰਬਦੀਆਂ ਨੇ। ਪੂਰੀ ਦੁਨੀਆ ਦੇ ਵਿੱਚ ਗਾਇਆ ਹੈ, ਪਰ ਉੱਥੇ ਨਹੀਂ ਕੰਬਦੀਆਂ, ਪਰ ਇਸ ਸਟੇਜ ਦੇ ਉੱਤੇ ਅੱਜ ਵੀ ਕੰਬਦੀਆਂ। ਇੱਕ ਹਾਲ ਦੇ ਵਿੱਚ ਜਦੋਂ ਭੰਗੜਾ, ਗਿੱਧਾ, ਜਦੋਂ ਯੂਥ ਫੈਸਟੀਵਲ ਹੁੰਦਾ ਸੀ, ਸਾਲ ਬਾਅਦ ਉਸੇ ਦੀ ਵੇਟ ਕਰਦੇ ਹੁੰਦੇ ਸੀ ਵੀ ਕਦੋਂ ਆਊ। ਉਸੇ ਕਰਕੇ ਹੀ ਪਿੰਡੋਂ, ਮੇਰਾ ਪਿੰਡ ਮਾਨਸਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਪੈਂਦਾ ਢੈਬੇ। ਮੇਰੇ ਪਿੰਡ ਦਾ ਮੈਂ ਕ- ਅਹ ਪਹਿਲਾ ਸੀਗਾ ਜਿਹੜਾ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਨ ਆਇਆ ਸੀ, ਪੂਰੀ ਯੂਨੀਵਰਸਿਟੀ ਦੇ ਵਿੱਚ, ਪੂਰੇ ਪਿੰਡ ਦੇ ਵਿੱਚ। ਡੈਡੀ ਪਰਿਵਾਰ ਵੱਲੋਂ ਇਹੀ ਸੀ ਵੀ ਵੀ ਕੁਛ ਬਣ ਕੇ ਆਉਣਾ। ਯੂਨੀਵਰਸਿਟੀ ਰਹਿੰਦੇ ਰਹਿੰਦੇ ਮੇਰੀਆਂ ਦੋ ਐਲਬਮ ਆ ਗਈਆਂ ਸੀਗੀਆਂ। ਪਹਿਲੀ ਕੋਈ ਖਾਸ ਸੀ ਤੇ ਦੂਜਾ ਮੈਂ ਜਦ ਦੁਨੀਆ ਤੋਂ ਜਾਵਾਂ ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ ਮੇਰਾ ਦੇਸ ਹੋਵੇ ਪੰਜਾਬ। ਉਹਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ ਤੇ ਉਸੇ ਗਾਣੇ ਦੇ ਨਾਲ ਨਾਲ ਮੈਨੂੰ ਲੱਗਦਾ ਜੇ ਮੈਂ ਦੁਬਾਰੇ ਜਨਮ ਲਵਾਂ, ਦੁਬਾਰੇ ਕੁਝ ਵੀ ਬਣ ਕੇ ਆਵਾਂ, ਚਲੋ ਖਾਸ ਕਰਕੇ ਜੇ ਮੈਂ ਇਨਸਾਨ ਬਣ ਕੇ ਆਵਾਂ ਤਾਂ ਫਿਰ ਵੀ ਰੱਬ ਕਰੇ ਕਿ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਂ।
ਇਸ ਯੂਨੀਵਰਸਿਟੀ ਨੇ ਬਹੁਤ ਕੁਝ ਦਿੱਤਾ ਹੈ, ਬਹੁਤ ਦੇਣ ਹੈ। ਕਲਾਕਾਰੀ ਦੇ ਨਾਲ ਨਾਲ ਮੇਰੇ ਬੱਚਿਆਂ ਦੀ ਮੰਮੀ ਵੀ ਇਸੇ ਯੂਨੀਵਰਸਿਟੀ ਦੀ ਦੇਣ ਹੈ। ਉਹ ਵੀ ਇੱਥੇ ਪੜ੍ਹਦੀ ਸੀਗੀ, ਉਹਨੂੰ ਵੀ ਫਿਰ ਆਪਾਂ ਵਿਆਹ ਕਰਾ ਲਿਆ ਸੀ। ਬਹੁਤ ਸਾਰੇ ਗਾਣੇ ਤੁਸੀਂ ਨੇ ਫਿਲਮਾਂ ਦੇਖੀਆਂ। ਜਦੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਮੈਨੂੰ ਪਤਾ ਲੱਗਿਆ ਜੋਬਨ ਦੇ ਵਾਈਫ ਵੀ ਆਏ ਹੋਏ ਨੇ। ਉਹਨਾਂ ਨੂੰ ਡਿਪਾਰਟਮੈਂਟ ਵੱਲੋਂ ਫੋਨ ਆਇਆ ਕਿ ਅਲੂਮਨੀ ਹੈ। ਮੈਂ ਥੋੜ੍ਹੀਆਂ ਗੱਲਾਂ ਕਰ ਸਕਦਾ ਨਾ, ਬੋਰ ਤਾਂ ਨਹੀਂ ਕਰ ਰਹੇ? ਗਾਣਾ ਵੀ ਸੁਣਾਉਂਗਾ। ਜਦੋਂ ਉਹਨੂੰ ਫੋਨ ਆਇਆ ਕਿ ਜੋਬਨ ਨੇ ਮੈਨੂੰ ਦੱਸਿਆ ਕਿ ਯੂਨੀਵਰਸਿਟੀ ਦੇ ਵਿੱਚ ਅਲੂਮਨੀ ਹੋ ਰਹੀ ਹੈ। ਮੈਂ ਸੁਣਦਾ ਹੁੰਦਾ ਸੀਗਾ ਵੀ ਅਲੂਮਨੀ ਮੀਟ ਦੇ ਵਿੱਚ ਵੀ ਕਦੇ ਅਸੀਂ ਵੀ ਜਾਵਾਂਗੇ। ਹੁਣ ਬੇਸ਼ੱਕ ਦੀ ਸਾਨੂੰ ਕੋਈ ਐਜ ਏ ਕਲਾਕਾਰੀ ਦੇ ਤੌਰ ਤੇ ਬੁਲਾਉਂਦਾ ਤਾਂ ਅਸੀਂ ਹੋ ਸਕਦਾ ਅਸੀਂ ਪੈਸੇ ਵੀ ਮੰਗ ਲੈਣੇ ਸੀਗੇ, ਪਰ ਮੇਰਾ ਖੁਦ ਮਨ ਸੀਗਾ। ਮੈਂ ਡਾਕਟਰ ਨਿਸ਼ਾਨ ਬਾਈ ਉਹਨਾਂ ਨੂੰ ਫੋਨ ਕਰਿਆ, ਮੈਂ ਅਸੀਂ ਆਉਣਾ ਚਾਹੁੰਦੇ ਹਾਂ, ਮੈਂ ਥੋੜ੍ਹਾ ਜਿਹਾ ਤਰੀਕੇ ਦੇ ਨਾਲ ਬੁਲਾ ਲਓਗੇ ਤਾਂ ਵਧੀਆ ਲੱਗੂਗਾ। ਜ਼ਰੂਰੀ ਨਹੀਂ ਮੈਂ ਉੱਥੇ ਵੀ ਬੈਠ ਜਾਂਦਾ ਜਾਂ ਉੱਪਰ ਵੀ ਬੈਠ ਜਾਂਦਾ, ਮੈਨੂੰ ਕੋਈ ਮੈਟਰ ਨਹੀਂ ਕਰਦਾ ਸੀਗਾ। ਮੈਟਰ ਕਰਦਾ ਸੀ ਕਿ ਇਸ ਯੂਨੀਵਰਸਿਟੀ ਨਾਲ ਦਿਲ ਤੋਂ ਜੁੜਿਆ ਹੋਇਆ। ਮੇਰੇ ਲੂਈ ਕੰਡੇ ਖੜੇ ਹੋ ਰਹੇ ਇਸ ਕਰਕੇ ਖੜੇ ਹੋ ਰਹੇ ਕਿਉਂਕਿ ਮੈਂ ਇਸ ਨਾਲ ਬਹੁਤ ਦਿਲੋਂ ਜੁੜਿਆ, ਕਿਉਂਕਿ ਮੈਂ ਕਲਾਕਾਰ ਇਸੇ ਯੂਨੀਵਰਸਿਟੀ ਨੇ ਬਣਾਇਆ। ਮੇਰਾ ਬਿੱਲਾ ਨਾਂ ਸੀ ਜਿਹੜਾ, ਮੇਰਾ ਇੱਕ ਗਾਣਾ ਜਦੋਂ ਬਲੂਟੁੱਥ ਵਾਲੇ ਫੋਨ ਚੱਲਦੇ ਹੁੰਦੇ ਸੀ, ਮੈਨੂੰ ਕਈ ਕਲਾਕਾਰ ਮੈਨੂੰ ਬਲੂਟੁੱਥ ਵਾਲਾ ਸਿੰਗਰ ਵੀ ਕਹਿੰਦੇ ਸੀਗੇ। ਉਦੋਂ ਗਾਣੇ ਇੱਕ ਦੂਜੇ ਨੂੰ ਸੈਂਡ ਹੋ ਗਿਆ ਸੀ। ਮੇਰਾ ਇੱਕ ਗਾਣਾ ਡੰਮੀ ਰਿਲੀਜ਼ ਕੀਤੀ ਸੀ, ਜਿਹੜਾ ਇੱਕ ਗਾਣਾ ਤੁਸੀਂ ਸੁਣਿਆ, ਮੇਰਾ ਕਾਲੇ ਰੰਗ ਦਾ ਯਾਰ ਮੈਨੂੰ ਕੁੜੀਆਂ ਕਹਿੰਦੀਆਂ, ਮੈਂ ਉਦੋਂ ਵੀ ਗਾਉਂਦਾ ਹੁੰਦਾ ਸੀ ਯੂਨੀਵਰਸਿਟੀ 'ਚ। ਬਸ ਬਹੁਤ ਕੁਛ ਹੈ ਗੱਲਾਂ ਕਰਨ ਨੂੰ, ਦਿਲ ਤਾਂ ਬਹੁਤ ਆ ਵੀ ਮੈਂ ਬਹੁਤ ਸਾਰੀਆਂ ਗੱਲਾਂ ਕਰਾਂ, ਕਦੇ ਫੇਰ ਕਰਾਂਗੇ, ਪਰ ਮੈਂ ਤੁਹਾਨੂੰ ਕੁਛ ਦੋ ਬੋਲ ਜ਼ਰੂਰ ਸੁਣਾ ਦਵਾਂ ਜਿਹੜਾ ਮੇਰਾ ਦਿਲ ਕਰ ਰਿਹਾ ਸੁਣੋ। ਪਾਤਰ ਸਾਹਿਬ ਸਾਡੇ ਬਹੁਤ ਹੀ ਰਿਸਪੈਕਟਡ, ਜਿੰਨੇ ਵੀ ਰਿਸਪੈਕਟਡ ਬੈਠੇ ਹੋ ਸਾਰਿਆਂ ਨੂੰ ਫੇਰ ਤੋਂ ਬਹੁਤ ਸਾਰਾ ਪਿਆਰ। ਅੱਛਾ, ਪਹਿਲਾਂ ਮੈਨੂੰ ਜਾਣਦੇ ਹੋ ਥੋੜੇ ਬਹੁਤੇ? ਰੌਲਾ ਪਾਈ ਨਹੀਂ ਰਹੇ, ਇੰਨਾ ਕੁ ਤਾਂ ਰੌਲਾ ਮੈਂ ਜਦੋਂ ਸਟੂਡੈਂਟ ਹੁੰਦਾ ਸੀ ਉਦੋਂ ਹੀ ਪੈ ਜਾਂਦਾ ਸੀਗਾ। ਹੁਣ ਤੱਕ ਕਲਾਕਾਰ ਚਲੋ ਸਿੱਖਦਾ ਬੰਦਾ ਸਾਰੀ ਜ਼ਿੰਦਗੀ ਹੈ, ਉੱਡਾ ਨਹੀਂ ਮੈਂ ਕਹਿੰਦਾ ਮੈਂ ਬਹੁਤ ਵੱਡਾ ਕਲਾਕਾਰ ਬਣ ਗਿਆ, ਪਰ ਥੋੜਾ ਜਿਹਾ ਰੌਲਾ ਪਾਉਂਗੇ ਪਤਾ ਲੱਗਿਆ। ਆਪਣੀਆਂ ਯਾਦਾਂ ਤਾਜ਼ੀਆਂ ਕਰੋ ਨਾ ਪੁਰਾਣੇ, ਤੁਸੀਂ ਵੀ ਸਾਰੇ ਜਦੋਂ ਰੌਲਾ ਪਾਉਂਦੇ ਹੁੰਦੇ ਸੀ, ਜਦੋਂ ਜੀ ਟੀ ਵੀ ਹਾਲ ਦੇ ਵਿੱਚ ਆਉਂਦੇ ਸੀ, ਉਦਾਂ ਹੀ ਕਰੋ ਨਾ, ਸਵਾਦ ਫੇਰ ਹੀ ਆਊ। ਚਲੋ ਗਾਣਾ ਸੁਣਾਉਣਾ। ਬਿਲਕੁਲ ਜੀ ਬਿਲਕੁਲ। ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ, ਹਾਸਿਆਂ ਚੋਂ ਲੱਭਦੇ ਆ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ, ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆ, ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਨੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ।